ਉਹਦੇ ਨਾਲ ਗੋਸ਼ਟੀ ਕਰਾਂਗੇ, ਵਿਚਾਰ ਕਰਾਂਗੇ ਤੇ ਉਸ ਨੂੰ ਆਪਣੇ ਪੰਥ ਵਿੱਚ ਲੈ ਆਵਾਂਗੇ।
ਗੋਰਖ ਅਲਾਏ ਸਿੱਧ ਲੀਨੇ ਹੈ ਬੁਲਾਏ ਸਭ, ਬੈਸੇ ਆਏ ਆਏ ਕੈ ਆਦੇਸਤ ਮਹਾਨ ਕੋ।
ਗੋਰਖਨਾਥ ਨੇ ਆਪਣੇ ਹੋਰ ਚੇਲਿਆਂ ਨੂੰ ਆਵਾਜ਼ ਮਾਰੀ। ਉਹ ਆਏ ਦੂਰੋਂ, ਪਹਾੜਾਂ ਤੇ ਬੈਠੇ ਸੀ ਆਪਣੀ ਆਪਣੀ ਜਗ੍ਹਾ, ਭੱਜੇ ਦੌੜੇ ਆਏ ਤੇ ਆ ਕੇ ਆਪਣੇ
ਜੀਤੈ ਬਾਦ ਕਾਰੀ ਜਾਏ ਨਾਨਕ ਸੋ ਜਾਨ ਕੋ।
ਜਦੋਂ ਆ ਕੇ ਸਾਰੇ ਚੇਲੇ ਆਲੇ ਦੁਆਲੇ ਬਹਿ ਗਏ ਨਾ ਮਹਾਰਾਜ ਦੇ, ਤੇ ਗੋਰਖ ਕਹਿਣ ਲੱਗਿਆ ਵੀ ਸਿੱਧੋ, ਤੁਸੀਂ ਬਹੁਤ ਸ਼ਕਤੀਆਂ ਵਾਲੇ ਹੋ, ਤੁਹਾਡੀਆਂ ਕਲਾ ਦਾ ਕੀ ਜਵਾਬ ਆ? ਇੱਕ ਇੱਥੇ ਨਾਨਕ ਨਾਮ ਦਾ ਕੋਈ ਤਪਾ ਆਇਆ ਹੈ, ਉਹ ਮਹਾਰਾਜ ਨੂੰ ਤਪਾ ਕਹਿੰਦੇ ਨੇ, ਵੀ ਤੁਸੀਂ ਜਾ ਕੇ ਉਸ ਨਾਲ ਆਪਣੀ ਚਰਚਾ ਕਰੋ, ਉਹ ਬਹੁਤ ਬਖੇੜਾ ਕਰਦਾ ਹੈ, ਗੱਲ ਨਹੀਂ ਮੰਨਦਾ, ਤੇ ਤੁਸੀਂ ਆਪਣੀ ਮਨਾਉਣੀ ਹੈ, ਉਸ ਨੂੰ ਆਪਣੇ ਧਰਮ ਵਿੱਚ ਲੈ ਕੇ ਆਉਣਾ ਹੈ। ਜਦੋਂ ਗੋਰਖ ਨੇ ਕਿਹਾ ਨਾ ਵੀ ਜਾਓ ਉਹਨੂੰ ਜਿੱਤ ਕੇ ਆਓ, ਮੇਰੇ ਕੋਲ ਲਿਆਓ, ਸ਼ਾਮਲ ਕਰ ਲਓ, ਇਹਦੇ ਵਿੱਚ ਲੋਹਾ ਰੀਪਾ ਜੀ ਤੋਂ ਬਾਅਦ ਇੱਕ ਭੰਗਰਨਾਥ ਨਾਮ ਦਾ ਜੋਗੀ ਉੱਠਿਆ। ਇਹ ਜਿਹੜਾ ਭੰਗਰਨਾਥ ਜੋਗੀ ਹੈ ਨਾ ਸੰਗਤ ਜੀ, ਇਹ ਹਵਾ ਵਿੱਚ ਐਦਾਂ ਉੱਡਦਾ ਸੀ ਜਿਵੇਂ ਪੰਛੀ ਉੱਡਦੇ ਆ, ਜਿਵੇਂ ਪੰਛੀ ਉੱਡਦੇ, ਇੰਨਾ ਇਹਦਾ ਹਲਕਾ ਸਰੀਰ ਹੋ ਜਾਂਦਾ ਸੀ, ਮਤਲਬ ਇਤਨੀ ਵੱਡੀ ਸਿੱਧੀ ਇਹਦੇ ਕੋਲ ਸੀ। ਤੇ ਅੱਜ ਕੋਈ ਆ ਜੇ ਉੜਨੇ ਵਾਲਾ, ਬਹੁਤ ਬਿਰਲੇ ਹੀ ਹੋਣੇ ਆ ਜਿਹੜੇ ਬੈਠੇ ਰਹਿ ਜਾਣਗੇ, ਸਭ ਉਹਦੇ ਪਿੱਛੇ ਹੀ ਜਾਣਗੇ। ਇਹ ਖੜਾ ਹੋ ਗਿਆ ਤੇ ਕਹਿਣ ਲੱਗਿਆ, ਮਹਾਰਾਜ ਮੈਨੂੰ ਆਗਿਆ ਦਿਓ ਗੋਰਖਨਾਥ ਜੀ, ਮੈਂ ਨਾਨਕ ਜੀ ਨੂੰ ਆਪਣੇ ਪੰਥ 'ਚ ਲੈ ਕੇ ਆਵਾਂਗਾ। ਕੌਣ ਸਮਰੱਥ ਹੈ ਜਿਹੜਾ ਮੇਰੇ ਅੱਗੇ ਅੜ ਸਕੇ? ਪੂਰੇ ਸਮੇਂ ਵਿੱਚ ਹੈ ਹੀ ਨਹੀਂ ਕੋਈ, ਮੈਨੂੰ ਤਾਂ ਦਿਖਦਾ ਨਹੀਂ, ਮੈਂ ਚਾਰੇ ਪਾਸੇ ਦੇਖਿਆ ਨਜ਼ਰ ਮਾਰ ਕੇ, ਜਿੰਨੀ ਸ਼ਕਤੀ ਮੇਰੇ ਅੰਦਰ ਹੈ ਕਿਸੇ ਵਿੱਚ ਐਸੀ ਸ਼ਕਤੀ ਨਹੀਂ। ਜਾਂ ਤਾਂ ਮੈਂ ਉਹਨੂੰ ਆਪਣੀ ਗੱਲਾਂ ਦੇ ਵਿੱਚ ਲਾ ਕੇ ਪਿੱਛੇ ਭਜਾ ਦਿਆਂਗਾ, ਮੋੜ ਦਾਂਗਾ, ਹਰਾ ਦਾਂਗਾ ਭਾਵ, ਜਾਂ ਫਿਰ ਆਪਣੀਆਂ ਗੱਲਾਂ ਨਾਲ ਮਨਾ ਕੇ ਤੁਹਾਡੇ ਚਰਨਾਂ ਦੇ ਵਿੱਚ ਲਿਆ ਕੇ ਝੁਕਾ ਦਿਆਂਗਾ। ਗੋਰਖਨਾਥ ਨੂੰ ਕਹਿਣ ਲੱਗਿਆ ਇਹ ਭੰਗਰਨਾਥ ਜੋਗੀ ਕਿ ਮੈਂ ਗੁਰੂ ਨਾਨਕ ਨੂੰ ਤੁਹਾਡੇ ਚਰਨਾਂ 'ਚ ਲਿਆ ਕੇ ਬਿਠਾ ਦਿਆਂਗਾ। ਮੇਰੀ ਬਰਾਬਰੀ ਕੌਣ ਸਕ ਕਰ ਸਕਦਾ ਹੈ? ਮੇਰੇ ਵਿੱਚ ਤਾਰੇ ਤੋੜਨ ਦੀ ਸ਼ਕਤੀ ਹੈ। ਔਰ ਸੱਚਾਈ ਹੈ, ਜਦ ਇਹ ਮਹਾਰਾਜ ਦੇ ਕੋਲ ਆਇਆ ਨਾ, ਇਹ ਅਸਮਾਨ ਵਿੱਚੋਂ ਤਾਰੇ ਤੋੜ ਲਿਆ, ਪੱਥਰ ਤੋੜ ਕੇ ਮਹਾਰਾਜ ਅੱਗੇ ਰੱਖ ਦਿੱਤੇ ਨੇ ਲਿਆ ਕੇ। ਇੰਨਾ ਉੱਚਾ ਉੱਡ ਜਾਂਦਾ ਸੀ, ਤਾਰੇ ਕਿੰਨੀ ਉਚਾਈ ਦੇ ਉੱਤੇ ਹੈ। ਔਰ ਇਹਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਵੀ ਆਪਣੀਆਂ ਵਾਰਾਂ ਵਿੱਚ ਕਰਦੇ ਆ। ਗੋਰਖਨਾਥ ਬੜਾ ਖੁਸ਼ ਹੋ ਗਿਆ ਸੁਣ ਕੇ, ਉਹ ਕਹਿੰਦਾ ਵਾਹ, ਇਹੀ ਉਮੀਦ ਸੀ, ਜਾ ਉਹਨੂੰ ਜਿੱਤ, ਉਹਦਾ ਮਾਣ ਤੋੜ ਕੇ ਮੇਰੇ ਕੋਲ ਲਿਆਣਾ ਕਰ ਉਹਨੂੰ, ਤੇਰਾ ਕੰਮ ਹੈ ਗੁਰੂ ਨਾਨਕ ਨੂੰ ਜਿੱਤ ਕੇ ਆਵੀਂ ਹੁਣ। ਕਹਿੰਦੇ ਜਿਵੇਂ ਕੰਮੇ ਕਰਕੇ ਉਹਨੂੰ ਆਪਣੇ ਜੋਗ ਮੱਤ ਵਿੱਚ ਲਿਆਓ, ਕਿਉਂਕਿ ਬੋਲਣ 'ਚ ਬੜਾ ਪ੍ਰਵੀਨ ਹੈ। ਜੇ ਇਹ ਜੋਗੀ ਸਾਡੇ ਪੰਥ ਵਿੱਚ ਆ ਗਿਆ, ਸਾਡਾ ਪੰਥ ਬਹੁਤ ਵੱਧ ਜਾਏਗਾ। ਐਸਾ ਜੋਗੀ ਕਲੀ ਮੇ ਹਮਰੇ ਪੰਥ ਕਰੈ ਉਜਿਆਲਾ, ਸਾਡੇ ਪੰਥ ਨੂੰ ਚਮਕਾ ਦੇਗਾ ਜੇ ਕਿਤੇ ਐਸਾ ਜੋਗੀ ਸਾਡੇ ਧਰਮ 'ਚ ਆ ਜਾਵੇ। ਭੰਗਰਨਾਥ ਬੋਲਣ ਵਿੱਚ ਤੂੰ ਵੀ ਬਹੁਤ ਪ੍ਰਵੀਨ ਹੈ, ਮੈਨੂੰ ਆਸ ਹੈ, ਪੂਰੀ ਉਮੀਦ ਹੈ ਵੀ ਤੂੰ ਜਿੱਤ ਕੇ ਆਵੇਂਗਾ। ਉਹ ਹੰਕਾਰ 'ਚ ਆ ਗਿਆ, ਮਸਤ ਗਿਆ ਵੀ ਮੇਰੀ ਇੰਨੇ ਸਿੱਧਾਂ ਸਾਹਮਣੇ ਵਡਿਆਈ ਕੀਤੀ, ਜਿਸ ਦੀ ਵਡਿਆਈ ਵੱਡੇ ਵੱਡੇ ਜੋਗੀ ਕਰਦੇ ਗੋਰਖ ਨੇ, ਗੋਰਖ ਦੇ ਸਾਹਮਣੇ, ਤੇ ਉਹ ਗੋਰਖ ਆ ਜਿਸ ਦੀ ਵਡਿਆਈ ਕਰ ਰਿਹਾ ਸੀ, ਇਹ ਬੜਾ ਹੰਕਾਰ ਵਿੱਚ ਆ ਗਿਆ ਹੈ ਤੇ ਹੰਕਾਰ ਵਿੱਚ ਆ ਕੇ ਗੁਰੂ ਨਾਨਕ ਨੂੰ ਜਿੱਤਣ ਵਾਸਤੇ ਤੁਰਦਾ ਹੈ। ਕਹਿੰਦੇ ਮੂਰਖ ਜਾਣਦਾ ਨਹੀਂ ਭੇਦ, ਗੁਪਤ ਤੇ ਪ੍ਰਗਟ ਦਾ ਭੇਦ ਗੁਰੂ ਨਾਨਕ ਜਾਣਦੇ।
ਇਹ ਮੂਰਖ ਇਹ ਗੱਲ ਨਹੀਂ ਸੀ ਜਾਣਦਾ, ਮੈਂ ਜਿਹਨੂੰ ਮਿਲਣ ਚੱਲਿਆ, ਜਿਹਦੇ ਨਾਲ ਮੇਰੀ ਚਰਚਾ ਹੋਣੀ ਹੈ, ਉਹ ਤਾਂ ਗੁਪਤ ਪ੍ਰਗਟ ਸਭ ਕੁਝ ਜਾਣਦੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ, ਉਹ ਸਭ ਜਾਣਦੇ ਹਨ।
ਪੀਰ ਪਛਾਨ
ਭਾਈ ਬਾਲਾ ਜੀ ਕਹਿਣ ਲੱਗੇ ਗੁਰੂ ਅੰਗਦ ਸਾਹਿਬ ਮਹਾਰਾਜ ਇਸ ਤਰ੍ਹਾਂ ਕਹਿੰਦੇ ਹੌਲੀ ਹੌਲੀ ਅੱਗੇ ਨੂੰ ਜਾ ਰਹੇ ਸੀ, ਜਿੱਧਰ ਉੱਚੀਆਂ ਚੋਟੀਆਂ ਹਨ ਬਰਫ਼ ਨਾਲ ਢਕੀਆਂ ਪਹਾੜਾਂ ਦੀਆਂ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਮਹਾਰਾਜ ਤੁਰੇ ਜਾਂਦੇ ਤੇ ਬਾਲਾ ਜੀ ਕਹਿਣ ਲੱਗੇ, ਮਹਾਰਾਜ ਗੁਰੂ ਗਰੀਬ ਨਵਾਜ ਗੁਰੂ ਨਾਨਕ ਜੀ। ਭਾਈ ਮਰਦਾਨਾ ਜੀ ਨਾਲ ਨਾਲ ਤੁਰੇ ਜਾਂਦੇ ਕਹਿਣ ਲੱਗੇ, ਮਹਾਰਾਜ ਚੰਦਰਮਾ ਨਹੀਂ ਦਿਖਦਾ ਕਿਤੇ, ਆਪਾਂ ਆਲੇ ਦੁਆਲੇ ਨਜ਼ਰ ਮਾਰਦੇ ਆ, ਐ ਆਕਾਸ਼ ਵੱਲ ਨੂੰ ਦੇਖਦੇ ਵੀ ਚੰਦ ਨਹੀਂ ਦਿਖਾਈ ਦਿੰਦਾ।
ਦੇ
ਤੇ ਜਦੋਂ ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਮਹਾਰਾਜ ਨੂੰ ਸਵਾਲ ਕੀਤਾ ਹੈ,
ਊਪਰ ਹੈ ਕਿ ਨਹੀਂ ਇਸ ਥਾਨ, ਕਹਾਂ ਲਗ ਜਾਵਹੁ ਦੇਹੋ ਬਤਾਈ।
ਗੁਰੂ ਜੀ ਇਹ ਤੇ ਇਸ ਪਰਬਤ ਤੇ ਉੱਪਰ ਹੈ ਜਾਂ ਕਿਸੇ ਹੋਰ ਜਗ੍ਹਾ, ਮੈਨੂੰ ਦਿਖ ਨਹੀਂ ਰਿਹਾ, ਤੁਸੀਂ ਦਿਖਾ ਦੇਵੋ ਕਿਰਪਾ ਕਰਕੇ। ਕਹਿੰਦੇ ਗੁਣਾਂ ਦੀ ਖਾਨ ਸਤਿਗੁਰ ਜੀ ਬੋਲੇ ਹਨ, ਐ ਮਰਦਾਨਿਆ ਚੰਦਰਮਾ ਆਪਣੇ ਪੈਰਾਂ ਦੇ ਥੱਲੇ ਵਾਲੇ ਪਾਸੇ ਦੇਖ, ਜਿਹੜੇ ਪਹਾੜ ਤੇ ਆਪਾਂ ਖੜੇ ਆ, ਆ ਥੱਲੇ ਵਾਲੇ ਪਾਸੇ ਝਾਤ ਮਾਰੋ, ਚੰਦ ਥੱਲੇ ਹੈ।
ਅਰੇ
ਭਗਤ ਧਰੂ ਜੀ, ਭਗਤ ਪ੍ਰਹਲਾਦ ਜੀ, ਹੋਰ ਵੱਡੇ ਬੇਅੰਤ ਨਾਮ ਜਪ ਕਰਨ ਵਾਲੇ ਜਿਹੜੇ ਉੱਥੇ ਸ਼ੋਭਨੀਕ ਹਨ।
ਮੰਦ ਮੰਦ ਚਲੈ ਤਹ ਕੋ ਮਨ ਸਿੱਧਨ ਕੇ ਬਹੁਤਾ ਅਭਿਮਾਨਾ।
ਹੌਲੀ ਹੌਲੀ ਸਤਿਗੁਰ ਉਹਨਾਂ ਰਸਤਿਆਂ ਨੂੰ ਜਿੱਧਰ ਜਿੱਧਰ ਬੈਠ ਕੇ ਭਗਤਾਂ ਨੇ ਭਗਤੀ ਕੀਤੀ ਹੈ, ਕੋਈ ਰੱਬ ਦੇ ਪਿਆਰੇ ਬੈਠੇ ਉਹਨਾਂ ਨੂੰ ਮਿਲਦੇ ਜਾਂਦੇ ਹਨ। ਤੇ ਮਾਣ ਹੰਕਾਰ ਵਾਲੇ ਜੋਗੀ ਹੈ, ਉਹਨਾਂ ਨੂੰ ਸਹੀ ਰਾਹ ਦਿਖਾਉਂਦੇ ਹੌਲੀ ਹੌਲੀ ਜਦੋਂ ਤੁਰੇ ਜਾਂਦੇ ਹਨ ਸਤਿਗੁਰੂ। ਕਹਿੰਦੇ ਗੁਰੂ ਸਾਹਿਬ ਜੀ ਇਹਨਾਂ ਦੀ ਦੇਹ ਹੰਕਾਰ ਨੂੰ ਖਤਮ ਕਰਨ ਵਾਸਤੇ ਕਹਿੰਦੇ ਹੌਲੀ ਹੌਲੀ ਗਤੀ ਵਿੱਚ ਤੁਰੇ ਹੀ ਜਾਂਦੇ ਹਨ। ਸੰਗਤ ਜੀ ਇਹ ਹੈ ਬਹੁਤ ਵੱਡਾ ਰਹੱਸ ਹੈ ਕਿ ਤੁਸੀਂ ਜ਼ਰੂਰ ਸਿੱਧ ਗੋਸ਼ਟ ਜਿਹੜੀ ਬਾਣੀ ਹੈ ਗੁਰੂ ਨਾਨਕ ਸਾਹਿਬ ਦੀ, ਉਹਨੂੰ ਜ਼ਰੂਰ ਪੜ੍ਹੋ। ਮਹਾਰਾਜ ਖੜੇ ਐ, ਭੰਗਰਨਾਥ ਆ ਗਿਆ ਤੇ ਆ ਕੇ ਆਵਾਜ਼ ਮਾਰੀ, ਹੇ ਮਾਈ ਮੁੰਡੇ ਕਿੱਧਰ ਚੱਲਿਆ, ਅੱਗੇ ਰਸਤਾ ਨਹੀਂ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਗੁਰੂ ਨਾਨਕ ਸਾਹਿਬ ਦਾ ਨਾਮ ਨਹੀਂ ਪਤਾ ਹੀ ਨਹੀਂ, ਮਹਾਰਾਜ ਨੂੰ ਮਾਈ ਮੁੰਡਾ ਕਹਿੰਦਾ ਹੈ ਤੇ ਕਿੱਧਰ ਤੁਰਿਆ ਜਾਂਦਾ, ਅੱਗੇ ਰਾਹ ਨਹੀਂ ਆ, ਪੁਰਖਾ ਪਿੱਛੇ ਮੁੜਿਆ, ਅੱਗੇ ਬਰਫ ਹੀ ਬਰਫ ਹੈ, ਮੌਤ ਹੀ ਮੌਤ ਹੈ। ਜੇ ਅੱਗੇ ਜਾਣਾ ਹੈ ਤੇ ਮੇਰੇ ਕੋਲੋਂ ਜੁਗਤੀ ਲੈ, ਮੈਨੂੰ ਗੁਰੂ ਧਾਰ ਲੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਆ ਜਿਵੇਂ ਹੁਣ ਕਈ ਮੰਦਰਾਂ 'ਚ ਹੁੰਦਾ ਨਾ, ਅੱਗੇ ਕੋਈ ਜਾਣ ਦਾ ਰਸਤਾ ਨਹੀਂ, ਜੇ ਤੂੰ ਜਾਣ ਦੀ ਜਿੱਦ ਕਰੇਂਗਾ ਆਪਣੇ ਪ੍ਰਾਣ ਗਵਾ ਲੇਗਾ। ਪ੍ਰਾਣ ਕੋ ਗਵਾਏ ਕੋ ਸਕੇ ਨਾ ਬਚਾਏ, ਹਠ ਕੀਜੀਏ ਨਾ। ਭਾਈ ਆਪਣੇ ਮਨ ਵਿੱਚ ਹਠ ਨਾ ਕਰ ਉੱਥੇ ਜਾਣ ਦਾ, ਤੇਰੇ ਪ੍ਰਾਣ ਚਲੇ ਜਾਣਗੇ, ਕਿਉਂਕਿ ਅੱਗੇ ਰਾਹ ਨਹੀਂ, ਅੱਗੇ ਮੌਤ ਹੀ ਮੌਤ ਹੈ। ਜਾਣ ਦੀ ਚਾਹਨਾ ਹੈ ਤੂੰ ਮੇਰੇ ਗੁਰੂ ਨੂੰ ਗੁਰੂ ਧਾਰਨ ਕਰ ਲੈ, ਗੋਰਖ ਨੂੰ, ਫਿਰ ਤੈਨੂੰ ਅਗਲੇ ਵੀ ਰਸਤੇ ਦੱਸ ਦਿਆਂਗੇ ਅਸੀਂ। ਜੇ ਤੂੰ ਗੋਰਖ ਨੂੰ ਗੁਰੂ ਨਾ ਬਣਾਇਆ ਤੈਨੂੰ ਰਾਹ ਨਹੀਂ ਪਤਾ ਲੱਗਣਾ ਵੀ ਜਾਣਾ ਕਿੱਧਰ ਨੂੰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਅੱਗੇ ਜਾਣ ਦੀ ਤੈਨੂੰ ਚਾਹਨਾ ਹੈ, ਗੋਰਖ ਕੋ ਗੁਰੂ ਕਰੋ, ਸੇਵਕ ਹੈ ਜਾ ਕੇ ਬਹੁ ਦੇਤ ਮਨ ਗਿਆਨ ਕੋ। ਜਿੰਨੇ ਉਹਦੇ ਸੇਵਕ ਹਨ ਉਹ ਆਪਣੇ ਸੇਵਕਾਂ ਨੂੰ ਅੱਗੇ ਜਾਣ ਦੀਆਂ ਜੁਗਤੀਆਂ ਦੱਸਦੇ ਹਨ। ਤੁਹਾਡੇ ਕੋਲ ਦੋ ਗੱਲਾਂ ਨੇ, ਜਾਂ ਤਾਂ ਪਿੱਛੇ ਹਟ ਜਾਓ, ਜੇ ਅੱਗੇ ਜਾਣਾ ਚਾਹੁੰਦੇ ਹੋ ਗੁਰੂ ਧਾਰਨ ਕਰ ਲਓ ਗੋਰਖ ਨੂੰ। ਮੇਰੀ ਇਹਨਾਂ ਵਿੱਚੋਂ ਇੱਕ ਗੱਲ ਮੰਨ ਲਵੋ। ਮਹਾਰਾਜ ਜੀ ਬੋਲੇ ਫਿਰ, ਕਹਿੰਦੇ ਦੇਖ ਤੇਰੇ ਮਨ ਦੀ ਮਨਸਾ ਤਾਂ ਹੈਗੀ ਆ, ਤੇਰੇ ਮਨ ਦੀ ਮਨਸਾ ਤਾਂ ਹੈ ਪਰਮੇਸ਼ਰ ਵਾਹਿਗੁਰੂ ਨੂੰ ਮਿਲਣ ਦੀ, ਪਰ ਤੈਨੂੰ ਅਕਲ ਹੀ ਨਹੀਂ ਆਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿਣ ਲੱਗੇ ਤੈਨੂੰ ਅਕਲ ਨਹੀਂ ਆਈ, ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ? ਨਾਨਕ ਆਖੇ ਭੰਗਰਨਾਥ ਤੋਹੇ ਮਾਂ ਕੁਚੱਜੀ ਆਹੀ। ਤੇਰੀ ਮਾਂ ਹੀ ਕੁਚੱਜੀ ਹੈ, ਤੈਨੂੰ ਅਕਲ ਨਹੀਂ ਹੈ ਕਿ ਜੀਵ ਨੇ ਕਿੱਥੇ ਜਾਣਾ ਹੈ, ਪਰਮੇਸ਼ਰ ਨੇ ਲਿਖਿਆ ਹੈ, ਔਰ ਜਿੱਥੇ ਜੀਵ ਨੇ ਜਾਣਾ ਉਹਨੂੰ ਕੋਈ ਰੋਕ ਨਹੀਂ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਲੇਖਾ ਲਿਖਿਆ ਹੋਇਆ, ਅਸੀਂ ਜਾਣਾ, ਸਾਡੇ ਕਦਮਾਂ ਨੇ ਕਿੱਥੇ ਕਿੱਥੇ ਪਹੁੰਚਣਾ, ਲੇਖੈ ਵਾਟ ਚਲਾਈ ਹੈ, ਇਹ ਪਰਮੇਸ਼ਰ ਨੇ ਲੇਖੇ ਵਿੱਚ ਲਿਖ ਕੇ ਭੇਜਿਆ। ਸੋ ਜਦੋਂ ਇਸ ਤਰ੍ਹਾਂ ਗੁਰੂਦੇਵ ਜੀ ਨੇ ਇਸ ਦੇ ਗੱਲ ਨੂੰ ਟੋਕਦਿਆਂ ਹੋਇਆਂ ਅੱਗੇ ਇਹਨੂੰ ਰੋਕਿਆ ਹੈ, ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਮਨਸਾ ਹੈ ਮਾਈ ਤਾ ਕੋ ਮੂੰਡ ਮੂੰਡ ਹੈ ਮੁੰਡਾਈ, ਤੂੰ ਐਵੇਂ ਹੀ ਸਿਰ ਮਨਾਇਆ, ਤੈਨੂੰ ਅਕਲ ਤਾਂ ਆਈ ਕੋਈ ਨਹੀਂ। ਇਹ ਵਾਧੂ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਕੀ ਫਾਇਦਾ ਤੇਰਾ ਧਰਮੀ ਮੂੰਹ ਮਨਾਇਆ, ਫਿਰ ਤੂੰ ਐਵੇਂ ਸਿਰ 'ਚ ਸੁਆਹ ਪਾਈ, ਤੈਨੂੰ ਇਹੀ ਨਹੀਂ ਪਤਾ ਲੱਗਿਆ ਅੱਜ ਤੱਕ। ਨਾਨਕ ਆਖੈ ਭੰਗਰਨਾਥ ਤੋਏ ਮਾਉ ਕੁਚੱਜੀ ਆਹੀ, ਤੇਰੀ ਮਾਂ ਹੀ ਕੁਚੱਜੀ, ਮਾਂ ਹੀ ਦਾ ਤਾਂ ਮੱਤ ਅਕਲ, ਤੇਰੀ ਭੈੜੀ ਅਕਲ ਹੈ, ਤੂੰ ਇਹ ਕੁਛ ਧਾਰਨ ਹੀ ਨਹੀਂ ਕਰ ਸਕਿਆ। ਪੁੰਨ ਮਾਈ ਹੂੰ ਕਿ ਮਾਈ ਸੰਗ ਤਜਾ ਨਾ ਸੰਭਾਰਿਆ, ਤੂੰ ਨਾ ਉਸ ਨੂੰ ਸੰਭਾਲ ਸਕਿਆ, ਨਾ ਇਸ ਮਾਇਆ ਨੂੰ ਤੂੰ ਛੱਡ ਸਕਿਆ, ਹਜੇ ਵੀ ਤੇਰੇ ਮਨ ਵਿੱਚ ਹੰਕਾਰ ਹੈ। ਸਿਰ ਤਾਂ ਮਨਾ ਲਿਆ ਪਰ ਮਨ ਨਹੀਂ ਮੁੰਨਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕੀਆ ਸੋ ਮਨ ਕੀਆ ਮੁੰਡਾ ਮੂੰਡ ਅਜਾਏ। ਤਸੱਲੀ ਕਰਾ ਦਿੱਤੀ ਵੀ ਤੂੰ ਮੈਨੂੰ ਮਾਰਗ ਕੀ ਦੱਸੇਂਗਾ, ਤੂੰ ਤਾਂ ਆਪ ਭਟਕਿਆ ਫਿਰਦਾ ਹੈ। ਗੁਰੂ ਸਾਹਿਬ ਕਹਿੰਦੇ ਐਵੇਂ ਤੂੰ ਉਮਰ ਵਧਾਈ ਆਪਣੀ ਫਾਲਤੂ ਵਿੱਚ ਹੀ, ਇੰਨੀ ਉਮਰ ਵੀ ਵਧਾ ਲਈ, ਅੱਜ ਤੱਕ ਗਿਆਨ ਨਹੀਂ ਆਇਆ। ਗੋਰਖ ਬਲੋਕਿਓ ਤੇਰੋ, ਮੈਂ ਤੇਰਾ ਗੋਰਖ ਵੀ ਜਾਣਦਾ। ਮਹਾਰਾਜ ਨੇ ਇਹਦੇ ਗੁਰੂ ਦਾ ਨਾਮ ਦੱਸ ਦਿੱਤਾ ਵੀ ਮੈਂ ਜਾਣਦਾ ਜਿਹਦੀ ਤੂੰ ਗੱਲ ਕਰਦਾ। ਉਹ ਵੀ ਇੰਨੀ ਉਮਰ ਆਪਸ ਵਿੱਚ ਇਦਾਂ ਹੀ ਵਧਾ ਕੇ ਬੈਠਿਆ ਹੈ, ਗਿਆਨ ਦੀ ਕੋਈ ਗੱਲ ਨਹੀਂ, ਬਸ ਬਹਿਸ ਕਰਨ ਵਾਸਤੇ ਕੁਝ ਗਿਆਨ ਇਕੱਠਾ ਕੀਤਾ ਹੈ। ਨਹੀਂ ਹੈ ਉਹ ਤੈਨੂੰ ਅਕਲ ਕੀ ਦੇ ਸਕਦਾ ਹੈ।
ਦੰਭ ਧਾਰੇ ਸਨ ਮਾਨ ਹਿਤ ਲੋਕਨ ਭੁਲਾਰਿਆ।
ਮਹਾਰਾਜ ਜੀ ਜਦੋਂ ਇਸ ਤਰ੍ਹਾਂ ਦੀ ਗੱਲ ਕੀਤੀ, ਇਹ ਦੇਖ ਕੇ ਹੈਰਾਨ ਹੋ ਗਿਆ ਗੁਰੂ ਸਾਹਿਬ ਦੇ ਕਰਾਰੇ ਬਚਨਾਂ ਨੂੰ ਸੁਣ ਕੇ। ਆਇਆ ਬੜੇ ਮਾਣ ਵਿੱਚ ਸੀ ਵੀ ਮੈਂ ਮਹਾਰਾਜ ਨੂੰ ਆਪਣੇ ਜਾਦੂ ਮੰਤਰ ਦੇ ਨਾਲ, ਆਪਣੀਆਂ ਸ਼ਕਤੀਆਂ ਦੇ ਨਾਲ ਭਰਮਾ ਲਾਂਗਾ, ਪਰ ਗੁਰੂ ਸਾਹਿਬ ਨੇ ਤਾਂ ਜਦੋਂ ਆਪਣੇ ਸ਼ਬਦਾਂ ਦੇ ਵਿੱਚ ਇਸ ਨੂੰ ਭੁਲਾਇਆ ਹੈ, ਗੁਰੂ ਸਾਹਿਬ ਕਹਿੰਦੇ ਲੋਕ ਤੇਰੀਆਂ ਗੱਲਾਂ 'ਚ ਭੁੱਲ ਸਕਦੇ ਪਰ ਮੈਂ ਨਹੀਂ। ਤੂੰ ਆਪਣੇ ਆਪ ਨੂੰ ਧਰਮੀ ਕਹਿੰਦਾ, ਬਾਹਰੋਂ ਧਰਮੀ ਬਣਨਾ ਕੋਈ ਅੰਦਰੋਂ ਧਰਮੀ ਨਹੀਂ ਹੋਇਆ ਕਰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਸਾਹਿਬ ਹੁਣ ਇਹਦੀ ਬਾਹਰਲੀ ਭੇਸ ਭੂਸ਼ਾ ਦੱਸਣ ਲੱਗੇ ਆ ਜਿਹੜੀ ਇਹਨੇ ਧਾਰਨ ਕੀਤੀ ਹੋਈ ਆ। ਲੋ ਸੁਣੋ, ਤੂੰ ਆਪ ਹਜੇ ਸਹੀ ਮਾਰਗ ਤੇ ਨਹੀਂ, ਇਕੱਲੇ ਕੰਨ ਹੀ ਤਾਂ ਪੜਵਾਏ ਐ, ਕੰਨ 'ਚ ਮੁੰਦਰਾਂ ਪਾ ਲੀਆਂ, ਗਲ ਵਿੱਚ ਸੇਲੀ ਪਾਈ ਹੈ, ਪਿੰਡੇ ਤੇ ਸੁਆਹ ਮਲ ਲਈ ਹੈ, ਇਹ ਤਾਂ ਨਿਰਾ ਪੂਰਾ ਪਖੰਡ ਹੈ। ਭਗਵੇ ਰੰਗ ਦੀ ਚੋਲੀ ਪਾ ਲਈ, ਭਸਮ ਲਗਾ ਲਈ ਸਰੀਰ ਨੂੰ, ਕਹਿੰਦੇ ਇਹ ਚੀਜ਼ ਮੰਨ ਲਈ ਵੀ ਤੂੰ ਧਰਮੀ ਬਣ ਗਿਆ। ਕੱਲੀਆਂ ਮੁੰਦਰਾਂ ਪਾ ਲੀਆਂ, ਚੋਲੀ ਪਾ ਲਈ, ਖਿੰਥਾ ਧਾਰਨ ਕਰ ਲਈ, ਹੱਥ ਦੇ ਵਿੱਚ ਸਿੱਪੀ ਫੜ ਲਈ, ਕਮੰਡਲ ਫੜ ਲਿਆ, ਜੇ ਬਾਹਰਲੀ ਚਿੰਨ੍ਹ ਧਾਰਨ ਕਰਕੇ ਕੋਈ ਸਮਝੇ ਮੈਂ ਧਰਮੀ ਬਣ ਗਿਆ, ਫਿਰ ਤੈਨੂੰ ਹਲੇ ਜੋਗ ਦੀ ਸਮਝੇ ਕੋਈ ਨਹੀਂ, ਜੋਗ ਦੀ ਜੁਗਤੇ ਕੋਈ ਨਹੀਂ।
ਜੋ
ਜੋਗੀ ਕੱਪੜੇ ਹੀ ਰੰਗਾਏ ਆ, ਤੂੰ ਮਨ ਨਹੀਂ ਹਜੇ ਰੰਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਭਾਈ ਇਸ ਤਰ੍ਹਾਂ ਨਹੀਂ, ਗੱਲੀ ਜੋਗ ਨਾ ਹੋਈ, ਇੱਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ, ਗੱਲੀ ਜੋਗ ਨਾ ਹੋਈ।
ਹੋਈ ਸੋਈ ਜੋਗ
ਗੱਲਾਂ ਨਾਲ ਥੋੜੀ ਨਾ ਜੋਗ ਹੋਇਆ ਕਰਦਾ। ਜਦੋਂ ਇਸ ਤਰ੍ਹਾਂ ਗਰੀਬ ਨਵਾਜ਼ ਜੀ ਨੇ ਇਹਨੂੰ ਕਿਹਾ ਵੀ ਬਾਹਰੋਂ ਹੀ ਝੋਲੀ ਧਾਰਨ ਕਰ ਲਈ, ਬਾਹਰੋਂ ਸਵਾਹ ਲਾ ਲਈ, ਪਿੰਡੇ ਉੱਤੇ ਮੁੰਦਰਾਂ ਪਾ ਲਈਆਂ ਕੰਨ ਵਿੱਚ, ਜੇ ਤੂੰ ਇਹਨੂੰ ਹੀ ਧਰਮ ਸਮਝ ਲਿਆ, ਇਹ ਧਰਮ ਨਹੀਂ। ਇਹੀ ਗੱਲ ਪੰਡਿਤ ਨੂੰ ਸਮਝਾਈ ਮਹਾਰਾਜ ਨੇ।
ਕਿ ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਲੰ, ਗਲ ਮਾਲਾ ਤਿਲਕ ਲਲਾਟੰ, ਦੋਏ ਧੋਤੀ ਬਸਤਰ ਕਪਾਟੰ, ਜੇ ਜਾਣਸ ਬਰਮੰ ਕਰਮੰ, ਸਭ ਫੋਕਟ ਨਿਸ਼ਚੋ ਧਰਮੰ। ਜੇ ਤੂੰ ਬਾਹਰੀ ਸਰੀਰ ਤੇ ਪਹਿਰਾਵਾ ਪਾ ਲਿਆ ਧਰਮੀਆਂ ਵਾਲਾ, ਜੇ ਕੱਲਾ ਤੂੰ ਇਹਨੂੰ ਧਰਮੀ ਸਮਝ ਲਿਆ, ਇਹ ਫੋਕਟ ਕਰਮ ਨੇ ਸਾਰੇ। ਭੇਖ ਇੱਕ ਆਪਣੀ ਮਹਾਨਤਾ ਰੱਖਦਾ ਹੈ, ਭੇਖ ਸਭ ਕੁਝ ਨਹੀਂ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹੀ ਗੱਲ ਗੁਰਦੇਵ ਨੇ ਇਹਨੂੰ ਸਮਝਾਈ ਕਿ ਤੇਰੇ ਸਰੀਰ ਤੇ ਹੀ ਹੈ ਧਰਮ, ਤੇਰੇ ਅੰਦਰ ਧਰਮ ਨਹੀਂ ਹੈ, ਤੂੰ ਅੰਦਰੋਂ ਧਰਮੀ ਨਹੀਂ ਹੋਇਆ ਹਜੇ। ਔਧ ਵਧਾ ਲਈ, ਪੰਥ ਦੂਰ ਹੋ ਗਿਆ। ਜਿਹੜੇ ਪੰਥ ਤੇ ਚੱਲਣਾ ਸੀ, ਪੰਥ ਕਿਹੜਾ? ਸੁਰਤੀ ਦਾ ਮਾਰਗ ਹੈ। ਜਿਸ ਮਾਰਗ ਤੇ ਆਪਾਂ ਜਾਣਾ ਨਾ ਜੀ, ਸੁਰਤੀ ਮਾਰਗ ਹੈ। ਉਹ ਸੁਰਤੀ ਵਾਲਾ ਮਾਰਗ ਤਾਂ ਤੁਹਾਤੋਂ ਦੂਰ ਹੋ ਗਿਆ। ਕੱਲੀ ਉਮਰ ਵਧਾ ਲਈ, ਲੰਮੀਆਂ ਸਵਾਧੀਆਂ ਲਾ ਲੀਆਂ, ਮਨ ਵਿੱਚ ਮਾਣ ਆ ਗਿਆ ਵੀ ਇੰਨੇ ਕਲਾ ਸ਼ਕਤੀਆਂ ਦੇ ਅਸੀਂ ਮਾਲਕ ਹਾਂ, ਤੇ ਅਹੰਕਾਰ ਦੇ ਨਾਲ ਤਾਂ ਪ੍ਰਮਾਤਮਾ ਦੇ ਘਰ ਨਹੀਂ ਜਾਇਆ ਜਾਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਬੀਰ ਜੀ ਦੱਸਦੇ, ਹੰਕਾਰ ਨਾਲ ਕੋਈ ਨਹੀਂ ਜਾਂਦਾ ਉੱਥੇ। ਉੱਥੇ ਤਾਂ ਕੀੜੀ ਬਣ ਕੇ ਜਾਣਾ ਪੈਂਦਾ, ਹਾਥੀ ਬਣ ਕੇ ਕੋਈ ਨਹੀਂ ਗਿਆ। ਜਦੋਂ ਮਹਾਰਾਜ ਨੇ ਗੱਲਾਂ ਬੋਲੀਆਂ ਨਾ ਕਈ, ਉਹ ਚੁੱਪ ਕਰ ਗਿਆ। ਹੁਣ ਉਹਨੂੰ ਕੋਈ ਜਵਾਬ ਨਹੀਂ ਆਉਂਦਾ। ਗੁਰੂ ਸਾਹਿਬ ਅੱਗੇ ਬੜੀਆਂ ਸ਼ਕਤੀਆਂ ਦਿਖਾਉਣ ਦਾ ਯਤਨ ਕਰਦਾ, ਪਰ ਪੇਸ਼ ਨਾ ਚੱਲੀ ਉਹਦੀ। ਚੁੱਪ ਕਰ ਗਿਆ ਹੈ, ਕੋਈ ਗੱਲ ਨਹੀਂ, ਕੋਈ ਉੱਤਰ ਨਹੀਂ ਆਉਂਦਾ ਇਸ ਨੂੰ। ਕਹਿੰਦੇ ਇਹਨੂੰ ਵੀ ਵਾਪਸ ਮੁੜਨਾ ਪੈ ਗਿਆ, ਕਿਉਂਕਿ ਗੁਰੂ ਸਾਹਿਬ ਨੇ ਇਹਨੂੰ ਅੰਦਰੋਂ ਤੱਕ ਝੰਜੋੜ ਕੇ ਰੱਖ ਦਿੱਤਾ। ਜਦੋਂ ਅੰਦਰੋਂ ਤੱਕ ਝੰਜੋੜਿਆ, ਇਹ ਗੋਰਖ ਦੇ ਕੋਲ ਚੱਲ ਗਿਆ, ਜਾ ਕੇ ਮੱਥਾ ਟੇਕ ਕੇ ਬਹਿ ਗਿਆ ਕਿ ਮੈਂ ਹਾਰ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਧਰੋਂ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕ ਗਿਆ ਜਾਂਦਾ ਹੋਇਆ ਕਿ ਧੰਨ ਨਾਨਕ ਤੇਰੀ ਵੱਡੀ ਕਮਾਈ।
ਵੱਡੀ ਕਮਾਈ।
ਲੋ, ਸਮਾਂ ਸਮਾਪਤ ਹੋ।